ਤੇ ਅਸੀਂ ਖਾ ਪੀ ਕੇ ਆ ਗਏ, ਪਰ ਉਹ ਇੱਕ ਮਿੰਟ ਮੈਂ ਐਂ ਬੋਲਦਾ ਹਨਾ, ਥੋੜੀ ਥੋੜੀ ਹਵਾ ਜਿਹੀ ਆਉਂਦੀ ਹੈ। ਤੇ ਅਸੀਂ ਖਾ ਪੀ ਕੇ ਆ ਗਏ ਤੇ ਉੱਥੇ ਅਲਾਊਡ ਨਹੀਂ ਸੀਗਾ ਕੈਮਰਾ।
ਆ ਸੀ ਬਹਾਏ ਬਹਾਏ ਦਿਖਾਓ।
ਆ ਸੀ ਬਹਾਇਓ ਇੱਧਰ, ਇਹ ਰੁਕ ਜਾਓ ਆਊਗਾ। ਉਹ ਸੀ ਉੱਤੇ ਬਹਾਇਓ।
ਆ ਸੀਗਾ।
ਹਾਂ ਹਾਂ ਦਿਖਾਤਾ। ਤੇ ਆ ਸੀ ਇੱਧਰ ਡੋਮੀਨੋਜ਼। ਤੇ
ਇਹ ਜਿਹੇ ਮਤਲਬ ਕਿ ਇਹੋ ਜਿਹੇ ਟਾਈਮ 'ਚ ਸਕੂਟਰੀ ਚਲਾਉਣਾ ਬੜਾ ਵਧੀਆ ਲੱਗਦਾ, ਠੰਡਾ ਠੰਡਾ ਜਿਹਾ ਮੌਸਮ ਹੋ ਰਿਹਾ।
ਹਾਂਜੀ ਹਾਂ ਆ ਸਰ ਯੂਕੇ ਪੀਜ਼ਾ। ਤੇ ਹੁਣ ਅਸੀਂ ਸੋਚਿਆ ਵੀ ਅਸੀਂ ਇੱਕ ਤਾਂ ਆਈਸਕ੍ਰੀਮ ਖਾ ਲਈਏ ਤੇ ਨਾਲੇ ਲੈ ਜਾਈਏ ਹਨਾ ਆਈਸਕ੍ਰੀਮ। ਤੇ ਸੋਨੂੰ ਵਾਸਤੇ ਡੋਰੀਟੋਸ ਵੀ ਲੈਣੇ ਸੀਗੇ, ਉਹ ਵੀ ਲੈ ਲਏ। ਉਹ ਇੰਨਾ ਥੋੜਾ ਦਿਖਾਇਆ ਵਗੈਰਾ ਨਹੀਂ ਹੈਗਾ, ਬਸ ਜਸਟ ਲੈ ਲਏ ਉੱਥੋਂ। ਇੱਕ ਇੱਕਦਮ ਯਾਦ ਹੀ ਨਹੀਂ ਆਇਆ ਹੈਗਾ ਵਲੌਗ ਬਣਾਉਣਾ।
ਬਾਜ਼ਾਰ ਤੋਂ ਜਾਣਾ ਕਿ ਉੱਥੋਂ ਚੱਲੀਏ ਪੂਨੀਆ ਟਾਵਰ ਕੋਲੋਂ?
ਜਿੱਧਰੋਂ ਲੰਬਾ ਰੋਡ ਪਊਗਾ ਉਧਰ ਹੀ ਲੈ ਆ।
ਛੋਟੇ ਰੂਟ ਤੋਂ ਚੱਲਦੇ ਆ, ਬਾਜ਼ਾਰ 'ਚ ਰਸ਼ ਹੋਊਗਾ।
ਹਾਂ ਇਹ ਵੀ ਹੈ। ਤੇ ਹੁਣ ਬਸ ਅਸੀਂ ਆਈਸਕ੍ਰੀਮ ਲੈ ਲੈਣੀ ਕਿੱਥੇ ਆ?
ਉਹ ਸਾਹਮਣੇ ਜੀਪ ਦਿਖਾ।
ਆਹ ਦੇਖੋ ਇੱਧਰ ਜੀਪ। ਗਾਇਸ ਪ੍ਰੋ ਜੀ ਪ੍ਰੋ।
ਹਾਏ ਹਾਏ ਹਾਏ।
ਇੱਧਰ
ਓਏ, ਉਹ ਉਹ ਖਾ ਕੇ ਆਣੀ ਹੈ, ਉਹ ਕਾਫੀ ਪੀਣੀ ਹੈ, ਉਹ ਰੇੜੀ ਵਾਲੀ
ਟਾਈਮ। ਹਾਂਜੀ ਕੀ ਕਾਦੀ ਕਿਹੜੀ ਮਹਿੰਗੀ ਹੋਣੀ ਉਹ
ਅੱਸੀ ਰੁਪੀਸ ਦੀ ਹੈ।
ਅੱਸੀ ਦੀ। ਕੋਈ ਨਾ ਪੀ ਜਾਂਦੇ ਆ, ਇੱਕ ਸੌ ਅੱਸੀ ਰੁਪਏ, ਕੋਈ ਚੱਕਰ ਨਹੀਂ, ਪੀ ਲਈਏ।
ਬਟ ਉੱਥੋਂ ਫਿਰ ਬਾਜ਼ਾਰ ਆ ਜਾਊਗਾ, ਉੱਥੇ ਮੋੜਨੀ ਪਊਗੀ।
ਨੋਟੀ ਵੀ ਕਿਆ ਹੈ, ਨੋਟੀ ਵੀ ਨਹੀਂ ਆ।
ਹੈ ਮੌਸੀ ਪੀ ਲਾਂਗੇ, ਬਟ ਫਿਰ ਛੱਡ ਯਾਰ, ਰਸ਼ ਹੁੰਦਾ ਉੱਥੇ।
ਚੱਲ ਰਹਿਣ ਦੇ, ਛੱਡ। ਤੇ ਟਾਈਮ ਹੋ ਗਿਆ ਇੱਧਰ ਸਾਢੇ ਸੱਤ ਹੋ ਗਏ।
ਬਸ ਚੱਲਦੇ ਆਂ ਘਰੇ।
ਅੱਗੇ ਰਸ਼ ਦੇਖੋ। ਐ ਦਮਨ ਆਈ ਦੇ ਨਾ ਪਿੱਛੋਂ ਗੱਡੀ ਦੇ ਟਾਇਰ ਦੇ
ਨਹੀਂ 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 ਨਹੀਂ, ਹਾਂ। ਹਾਏ ਹਾਏ, ਸਟਾਪਰ ਆ ਗਿਆ ਇੱਥੇ। ਤੈਨੂੰ ਪਤਾ ਇੱਕ ਵਾਰੀ ਮੇਰੀ ਸਕੂਟਰੀ ਬੰਦ ਹੋ ਗਈ ਸੀ,
ਉਰੇ।
ਸਪੀਡ 'ਚ ਆ ਰਹੀ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇੱਥੇ ਸਟਾਪਰ ਹੈਗੇ ਨੇ।
ਹੂੰ ਹਾਂ
ਇੱਕਦਮ ਬ੍ਰੇਕ ਲਾਈ, ਉਹ ਐਂ ਠੱਪ ਵਜਿਆ, ਚਾਬੀ ਬੰਦ ਹੋ ਗਈ। ਫਿਰ ਚਾਬੀ ਔਨ ਕੀਤੀ, ਫਿਰ ਸਕੂਟਰੀ ਸਟਾਰਟ ਕੀਤੀ।
ਹੂੰ ਅੱਛਾ। ਤੇ ਮੈਂ ਮੇ- ਮੇਰੀ ਗੱਲ ਤੇ ਆਵਾਂ, ਆ ਗੱਡੀ ਦੇ ਟਾਇਰ ਬਾਹਰ ਨਿਕਲੇ ਦਿਖ ਰਹੇ ਨੇ ਥੋੜੇ ਥੋੜੇ ਹਨਾ, ਇੰਨੇ ਕੀ ਆਪਾਂ ਹਨਾ ਮਤਲਬ।
ਹਾਂ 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 ਬਰੀਜ਼ਾ ਦੇ ਕਰਵਾਵਾਂਗੇ।
ਹਾਂ ਬਰੇਜ਼ਾ ਦੇ ਕਢਾਵਾਂਗੇ ਇੰਨੇ ਇੰਨੇ ਟਾਇਰ। ਦੇਖੋ ਨਾ ਨਾ ਤਾਂ ਜ਼ਿਆਦਾ ਪਤਾ ਲੱਗਦਾ, ਗੱਡੀ ਸੋਹਣੀ ਲੱਗਦੀ ਹੈ।
ਹਾਂ, ਦਿਖਾ ਇੱਧਰ।
ਲਓ ਇਹ ਦੇਖੋ ਮਰਸੀਡੀਜ਼ ਬੈਂਜ਼ ਦੇ
ਆਪਾਂ ਵਲੌਗ ਤਾਂ ਐਵੇਂ ਕਰ ਰਹੇ ਆ ਸਕੂਟੀ ਤੇ ਕਿਉਂਕਿ ਆਪਣੇ ਤੋਂ ਬਣਿਆ ਨਹੀਂ ਉੱਥੇ, ਉਹਨਾਂ ਨੇ ਅਲਾਉਡ ਹੀ ਨਹੀਂ ਕੀਤਾ ਬਣਾਉਣਾ।
ਹਾਂ ਇੱਧਰ ਆਈ ਆ ਜਿਮ। ਚਲੋ ਇੱਕ ਤਾਂ ਨਾ ਆਹ ਲੋਕ ਦੇਖਣ ਲੱਗ ਜਾਂਦੇ ਨੇ ਤੇ ਸਿੱਧਾ ਕੀ ਹੋ ਗਿਆ, ਵਲੌਗ ਹੀ ਬਣਾ ਰਿਹਾ ਨਾ ਬਈ। ਆਹ ਹੁਣ ਵੀ ਇੱਧਰੋਂ ਦੇਖ ਰਹੇ ਸੀਗੇ, ਆਦੀ ਹੋਈ ਪਈ ਆ ਯਾਰ।
ਫਰੌਂਕਸ ਗੱਡੀ ਤੈਨੂੰ ਪਤਾ ਹੈ?
ਆਹ ਦੇਖੋ ਨੈਕਸਾ ਦਾ ਸ਼ੋਰੂਮ, ਆਓ ਉਹ ਖੜੀ ਆ ਉਹ ਨੈਕਸਾ ਵੀ ਤਾਂ ਮਾਰੂਤੀ ਸੁਜ਼ੂਕੀ ਚ ਹੀ ਆਂਦਾ।
ਉਹ ਖੜੀ ਹੈ ਫਰੌਂਕਸ। ਆਹੋ, ਉਹੀ ਕਹਿ ਰਹੀ ਹਾਂ। ਨੈਕਸਟ ਹੈ ਤੇ ਇੱਕ ਪਤਾ ਨਹੀਂ ਕੀ ਹੈ ਬ੍ਰਾਂਡ, ਭੁੱਲ ਗਿਆ। ਥਾਰ ਨਾਲ
ਥਾਰ ਤਾਂ ਆਮ ਹੀ ਹੋ ਗਈ ਹੁਣ ਤਾਂ ਥਾਰ।
ਟੌਰ ਹੈ ਗੱਡੀ ਦੀ। ਆ ਬਰੀਜ਼ਾ, ਬਰੀਜ਼ਾ ਦਾ ਪੁਰਾਣਾ ਮਾਡਲ, ਨਵਾਂ ਮਾਡਲ ਵੀ ਐਵੇਂ ਹੀ ਹੈ, ਬਟ ਨਵਾਂ ਮਾਡਲ ਥੋੜਾ ਜਿਹਾ ਰੇਅਰ ਹੈ।
ਆਹ ਦੇਖੋ ਉੱਧਰ। ਹਾਂ ਹਨਾ, ਆਪਣੇ ਵਾਲੀ ਹਜੇ ਇੰਨੀ ਉਹ ਨਹੀਂ ਹੋਈ ਹੈਗੀ ਟ੍ਰੈਂਡਿੰਗ 'ਚ। ਅਲੋਏ ਦੇਖੋ ਗੱਡੀ ਦੇ, ਓਏ ਘੈਂਟ
ਗੱਡੀ ਚਾਰ ਸੌ ਦਸ ਉੱਤੇ ਦੋ ਸੌ ਦਸ ਦੀ ਸਪੀਡ ਜਾਂਦੀ ਕਰ ਆ ਮਰੂਤੀ ਸੁਜ਼ੂਕੀ ਉਹ ਬਰੀਜ਼ਾ ਖੜੀ ਹੈ ਲਾਲ।
ਗੱਡੀ ਹੈ। ਉਹ ਦੇਖੋ ਅੰਦਰ ਬਰੀਜ਼ਾ ਖੜੀ, ਦੋ ਖੜੀਆਂ ਨੇ ਇਕੱਠੀਆਂ।
ਮੁੰਡਾ ਖੱਬੀ ਸੀਟ ਉੱਤੇ ਬੈਠਾ ਦੇਖ ਰਿਹਾ ਹੈ ਵੀ ਦੇਖ ਜਾ ਰਿਹਾ ਵੀ।
ਆਈਸਕ੍ਰੀਮ ਖਾਣੀ ਕਿਹੜੀ ਹੈ ਯਾਰ? ਆਈਸਕ੍ਰੀਮ ਤਾਂ ਕਹੀ ਜਾਂਦੇ ਆਪਾਂ। ਤੂੰ ਅੰਦਰ ਹੀ ਆ ਜੀ ਉੱਥੇ, ਠੀਕ ਹੈ? ਆਪਾਂ ਸਿਲੈਕਟ ਕਰ ਲਾਂਗੇ। ਆ ਮੈਂ ਅੱਗੇ ਅੱਗੇ ਜਿਹੜਾ ਅੰਕਲ ਜਾ ਰਿਹਾ, ਮਤਲਬ ਵੀਰਾ ਜਾ। ਇੱਧਰ ਸਾਡੇ ਖੜੇ ਨੇ ਮਾਮੂਸ। ਰਸ਼ ਹੀ ਬੜਾ ਕਿ ਥੋੜੀਆਂ ਬ੍ਰੇਕਾਂ ਘੱਟ ਮਾਰਿਆ ਕਰ ਯਾਰ, ਤੂੰ ਬਾਹਲੀ ਬ੍ਰੇਕਾਂ ਮਾਰਦੀ ਆ।
ਅੱਛਾ, ਹੁਣ ਰੁਕਣਾ ਹੈ?
ਨਹੀਂ ਮਤਲਬ ਯਾਰ, ਜਾਂ ਤਾਂ ਉਨ ਜਾਂ ਤਾਂ ਉਨੀ ਕੁ ਸਪੀਡ 'ਚ ਚਲਾ ਜਾਂ ਬ੍ਰੇਕਾਂ ਨਾ ਮਾਰ।
ਰੁਕਣ ਦਾ ਇਰਾਦਾ ਹੈ ਆਪਕਾ?
ਹਾਂ, ਭਰਾ ਭਰਾ ਜਾ ਰਹੇ ਤੇ ਜਿਹੜਾ ਮੇਰਾ ਵਾਲਾ ਭਰਾ ਨਹੀਂ ਯਾਰ, ਉਹਨੂੰ ਨਾ ਮਤਲਬ ਉਹਨੂੰ ਆਏ, ਉਹਨੂੰ ਜਿਵੇਂ ਅਸੀਂ ਦੋਨੇ ਜਾਵਾਂਗੇ ਨਾ, ਉਹਨੇ ਆਏ ਹੋਣਾ ਵੀ ਇੱਕ ਤਾਂ ਸਾਈਡ ਆਰਾਮ ਨਾਲ ਸਾਈਡ ਚੱਲੀ ਜਾਣਾ ਨਾ, ਉਹਨੇ ਉਹ ਰੋਡ ਦੇ ਵਿੱਚ ਚਲਾਉਂਦਾ ਜਾਣ ਜਾਣ ਕੇ, ਉਹ ਇੰਨਾ ਤੇਜ਼ ਬੰਦਾ ਉਹ।
ਉਹ ਪੂਰਾ ਪ੍ਰੋ ਬਣੂਗਾ ਕਿ ਮੈਂ ਹੀ ਆ ਬਸ। ਹੋਰ
ਅੱਜ ਵੀ ਉਹਦਾ ਅਸੀਂ ਨੂੰ ਫੋਨ ਲਾਇਆ, ਉਹ ਦਮਨ ਪਾਣੀ ਚੋਂ ਕੱਢਿਆ ਯਾਰ ਤੂੰ।
ਕੀ ਦਮਨ?
ਚਲੋ ਆਪਾਂ ਉਹ ਲਵਾਂਗੇ ਆਈਸਕ੍ਰੀਮ।
ਹੁਣ ਆਪਾਂ ਆਈਸਕ੍ਰੀਮ ਲੈ ਲਈ ਨੇ। ਇੱਥੇ ਖਾਣੀ ਹੈ ਕਿ ਘਰੇ ਜਾ ਕੇ?
ਘਰੇ ਘਰੇ
ਚੱਲ ਖਾਣੇ ਆ। ਸਕੂਟਰੀ ਤੂੰ ਚਲਾਏਂਗਾ ਹੁਣ ਕਿ ਮੈਂ?
ਮੈਂ ਚਲਾ ਲੈਣਾ
ਹਲ ਆ ਪਿੱਛੇ ਆਈਸਕ੍ਰੀਮ ਮੈਨੂੰ ਫੜਾ ਦੇ।
ਤਾਂ ਠੀਕ ਹੈ। ਕੋਈ ਨਾ
ਹਾਏ, ਡਿੱਗ ਗਈ ਮੈਂ।
ਕੀ ਉਹ ਠੀਕ
ਦੇ।
ਉਹ ਚ ਵੀ ਮਿਲ ਗਈ।
ਹੁਣ ਚਲਾ ਰਿਹਾ ਸਕੂਟਰੀ ਪਰਨੀਤ। ਚਲਾ, ਚੱਲ ਚੱਲ ਚੱਲ। ਸਾਈਡ ਤੇ ਹੀ ਰੱਖ ਹੌਲੀ, ਜੋ ਮੁੜੇਗਾ ਨਾ ਇੰਡੀਕੇਟਰ ਦੇ ਦੀ।
ਉਹ ਵੀ
ਚੱਲ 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 ਚੱਲ, ਇੰਡੀਕੇਟਰ ਦੇ। ਬਸ ਬਸ, ਇੰਡੀਕੇਟਰ ਬਾਅਦ ਚ ਬੰਦ ਕਰ ਲਈ, ਪਹਿਲਾਂ ਮੋੜ ਲੈ ਤੂੰ।
ਨਹੀਂ ਨਹੀਂ,
ਮੋੜ ਮੋੜ, ਹਾਂ, ਇੰਡੀਕੇਟਰ ਹੁਣ ਬੰਦ ਕਰ।
ਓਏ ਹੁਣ ਅੱਛਾ ਅੱਛਾ, ਠੀਕ ਹੈ ਠੀਕ ਹੈ।
ਓਏ ਬਸ ਦੱਬ ਦੇ, ਪ੍ਰੈਸ ਕਰਨਾ ਉਹਨੂੰ।
ਮੈਂ ਮੈਂ ਸਾਈਡ ਤੇ ਕਰੀ ਜਾਂਦਾ ਹੁਣ।
ਮੰਮਾ ਹੁਣੀ ਵੇਟ ਕਰਦੇ ਨੇ ਆਪਣੀ,
ਆਓ ਆ।
ਖੜੇ ਨੇ ਉੱਤੇ। ਬਸ ਬਸ, ਰੋਕ ਦੇ।
ਚੱਲ ਹੁਣ ਚਾੜ ਦੂੰਗਾ, ਤੂੰ ਥੱਲੇ ਤੂੰ ਥੱਲੇ ਉਤਰ ਜਾ ਬਸ।
ਚੜ ਦੇਗਾ ਉੱਤੇ? ਕੱਲ ਵੀ ਚਾੜੀ ਸੀ। ਹਾਂ ਚੱਲ, ਮੰਮਾ ਦੇ ਡੋਰੀਟੋਸ ਵਗੈਰਾ ਵੀ ਕੱਢ ਲਿਆਈ ਵਿੱਚੋਂ, ਠੀਕ ਹੈ?
ਮੇਰੇ ਡੋਰੀਟੋਸ ਨਹੀਂ ਲਿਆਂਦੇ।
ਲੈ ਆਏ ਤੁਹਾਡੇ ਸਭ ਲਈ ਆਈਸਕ੍ਰੀਮ ਲੈ ਆਏ, ਆਪਣੇ ਲਈ ਪਿਸਤੇ ਵਾਲੀ ਲੈ ਕੇ ਆਏ ਆ।
ਨਾਨੀ ਨੂੰ
ਫੜ, ਪਿਸਤੇ ਵਾਲੀ ਲੈ ਕੇ ਆਏ ਆ ਆਪਣੇ ਲਈ। ਚਲੋ ਆਪਾਂ ਦੋਨੋਂ
ਪਿਸਤੇ ਵਾਲੇ ਲਿਆਈ। ਹੁਣ ਇੰਨੀ ਰੋਟੀ ਤੋਂ ਬਾਅਦ ਖਾਇਓ। ਮੈਂ ਨਹੀਂ ਖਾਣੀ ਪੁੱਤ, ਮੇਰੇ ਤੇ ਫਰਿੱਜ 'ਚ ਰੱਖਿਆ।
ਤੁਹਾਡੀ ਚੋਕਰ ਵਾਲੀ ਹੈ।
ਯੈਸ।
ਹਾਂ ਦੇਖੋ, ਹੁਣ ਨਿੰਬੂ ਪਾਣੀ ਪੀਤਾ ਤੇ ਉੱਤੋਂ ਆਈਸਕ੍ਰੀਮ। ਵਾਹ ਵਾਹ, ਰੋਟੀ ਤੋਂ ਬਾਅਦ ਕਹਿਣਾ ਫਿਰ ਮਿੱਠਾ ਹੈਗਾ ਕੋਈ। ਹਾਂ ਤੂੰ ਆ ਗਿਆ ਟਟਾਣੇ ਆ ਗਿਆ, ਸਕੂਟਰੀ ਚਲਾ ਰਿਹਾ, ਇੰਨਾ ਟਾਈਮ ਲਾਇਆ ਤੁਸੀਂ ਟਟਾਣਾ ਟਟਾਣਾ ਹੈ।
ਕੀ ਬੋਲਿਆ, ਕੀ ਬੋਲਿਆ? ਆ ਦੇਖ ਲਓ, ਆ ਗਿਰ ਰਹੇ ਨੇ।
ਨਹੀਂ ਨਹੀਂ ਗਿਰਨੇ, ਉਰੇ ਫੜਾ ਮੈਨੂੰ, ਫੜਾ ਮੇਰੇ
ਇਹ
ਪਹਿਲਾਂ ਥੱਲੇ ਸਿੱਟ ਫੈਕਟ ਕਿੱਡਾ ਖਰਾ।
ਲੋ ਪਰਨੀਤ, ਪਿਸਤਾ ਵਾਲੀ ਆਈਸਕ੍ਰੀਮ।
ਹੂੰ ਹਾਂ
पिस्ता वाली आइसक्रीम, पिस्ता लगा इसमें।
ਹਾਂ ਹਾਂ ਹਾਂ, ਪਿਸਤਾ।
ਹੂੰ ਪੇਸਤਾ ਲਗਾ ਪੇਸਤਾ।
अच्छा पिस्ता लगा। ਲੈ ਫੜ, ਮਾਰੋ ਯਾਰ ਭਗਾ ਕੇ ਯਾਰ।
ਹੂੰ
ਥੱਕ ਗਏ।
ਹੋਰ ਯਾਰ
ਕੀ ਖਾ ਕੇ ਆਏ ਹੋ?
ਪੀਜ਼ਾ ਤੇ ਕੌਫੀ।
ਕੌਫੀ ਤੇ ਪੀਜ਼ਾ। ਮੈਂ ਤੁਹਾਨੂੰ ਕਿਹਾ ਕੋਈ ਠੰਡਾ ਖਾਇਓ।
ਠੰਡਾ ਖਾ ਤਾਂ ਰਿਹਾ।
ਠੰਡਾ ਮਤਲਬ ਪੀਓ ਕੁਛ ਹੈਂ।
ਅਸਲ ਸਾਡੀ ਲਾਸਟ ਆਈਸਕ੍ਰੀਮ ਉੱਥੇ ਆਈ ਹੈ।
ਪੈਪਸੀ ਵੀ ਪੀ ਲਈ ਸੀ।
ਠੀਕ ਹੈ, ਪੈਪਸੀ ਠੰਡੀ ਹੁੰਦੀ।
ਹੂੰ
ਜਿਹਦੀ ਤਸੀਰ ਠੰਡੀ ਹੋਏ ਉਹ ਚੀਜ਼ ਪੀਆ ਕਰੋ। ਜੇ ਨਿੰਬੂ ਪਾਣੀ, ਉਹ ਜਿਹੜਾ ਮਜੀਟੋ ਹੁੰਦਾ, ਉਹਦੇ ਅੰਦਰ ਨਿੰਬੂ ਨਿੰਬੂ ਪਾਏ ਹੁੰਦੇ, ਪੁਦੀਨਾ ਪਾਇਆ ਹੁੰਦਾ, ਉਹ ਚੀਜ਼ ਵਧੀਆ ਹੁੰਦੀ ਹੈ।
ਕੱਲ ਪੀਤਾ ਸੀ।
ਪਰਨਾ ਕਿੱਧਰ ਜਾ ਰਿਹਾ?
ਪਰਨਾ ਯਾਰ ਮੇਰਾ ਸਿਰ
ਖਾ ਪੀ ਕੇ ਬੌਂਦਲ ਗਏ। ਤੇ ਜਿੱਥੇ ਕੱਲ ਤੁਸੀਂ ਗਏ ਸੀ, ਉਹ ਕੀ ਨਾਂ ਸੀ ਉਹ ਜਗ੍ਹਾ ਦਾ, ਦੱਸੋ, ਉਹ ਪੁੱਛ ਰਹੇ ਸੀ।
ਉਹਦਾ ਨਾਮ ਸੀ, ਉਹ ਹੈਗੀ ਹੈ ਜਗ੍ਹਾ ਸੰਗਰੂਰ 'ਚ, ਠੀਕ ਹੈ।
ਹਾਂ,
ਉਹਦਾ ਨਾਮ ਹੈਗਾ taste engine, taste engine, taste engine, taste.
tasty ਕਿ taste engine? Taste engine, ਠੀਕ ਹੈ।
ਹੂੰ
ਸੰਗਰੂਰ ਦੇ ਵਿੱਚ ਕਿੱਥੇ ਆ, ਪਤਾ ਐਡਰੈਸ?
ਸੰਗਰੂਰ ਦੀ ਹੈ। ਨਹੀਂ, ਗੂਗਲ ਸਰਚ ਕਰ ਲੈਣਾ।
ਐਡਰੈਸ ਨਹੀਂ ਪਤਾ। ਹਾਂ ਠੀਕ ਹੈ, ਠੀਕ ਹੈ। ਤੇ ਆਹ ਦੇਖ ਲਓ ਜੀ, ਖਾ ਪੀ ਕੇ ਆ ਕੇ ਨਾ ਇਹ ਬੌਂਦਲ ਗਏ ਨੇ।
ਹਾਂ
ਹੁਣ ਪੱਗਾਂ ਪੁੱਗਾਂ ਕਿਤੇ ਜਾ ਰਹੀਆਂ ਨੇ, ਵਿਚਾਰਿਆਂ ਨੂੰ ਗਰਮੀ ਲੱਗਣ ਡਈ ਹੈ। ਤੇ ਰੋਟੀ ਰੋਟੀ ਖਾ ਲਈ ਅਸੀਂ ਤੇ ਬਾਹਰ ਟਾਈਮ ਹੋ ਗਿਆ ਨੌ ਵਜੇ ਦਾ।
ਚਲ ਕਾਟੋ ਰਿਆ ਰਿਆ
ਆ ਕਾਟੋ ਆਈ ਹੋਈ ਸਾਡੇ ਘਰ, ਇਹ ਰਾਤ ਨੂੰ ਆ ਜਾਂਦੀ, ਇਹਨੂੰ ਪਤਾ ਨੀ ਕੀ ਦੌਰਾ ਪੈਂਦਾ।
ਕਾਟੋ ਰਿਆ ਰਿਆ।
ਹਾਂ ਆ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆਏ ਆਏ ਆਏ, ਉਹ ਗੁਗਲੂ, ਉਹ ਗੁਗਲੂ,
ਗੁਗਲੂ ਜਾ ਜਾ,
ਗੁਗਲੂ, ਉਰੇ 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 ਆ, ਉਰੇ ਉਰੇ, ਬਹਿ ਜਾ ਬਹਿ ਜਾ ਬਹਿ ਜਾ, ਉਰੇ ਬਹਿ ਜਾ ਬਹਿ ਜਾ, ਉਹ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਹਾਂ ਬਹਿ ਜਾ ਬਹਿ ਜਾ।
ਇਹਨੂੰ ਕਹਿ ਬਹਿ ਜਾ, ਬਹਿ ਜਾ, ਇਹਨੂੰ ਕਹਿ ਬਹਿ ਜਾ। ਬੈਠੂਗੀ ਨਾ ਖੁਰਕਣ ਲੱਗ। ਬਹਿ ਜਾ ਕਾਟੋ, ਬਹਿ ਜਾ।
ਇਹ ਵਾਲ ਆ ਗਏ ਜ਼ਿਆਦਾ ਹੁਣ ਹਨਾ।
ਹੂੰ।
ਵਾਲ ਇਸ ਟਾਈਮ ਕੈਮਰੇ 'ਚ ਐਂ ਲੱਗ ਰਹੇ ਗੰਦੇ ਨੇ, ਪਰ ਉਹ ਸਾਫ਼ ਨੇ।
ਇਹ ਨਾ ਨਹਾ ਧੋ ਕੇ ਰਹਿੰਦੀ ਅਗਲੀ।
ਹੂੰ। ਦਮਨ ਨੇ ਬਣਾਇਆ ਮੈਂਗੋ ਸ਼ੇਕ, ਦੇਖ ਕਿੱਡਾ ਘੈਂਟ
ਘੈਂਟ ਕੀ ਹੈ? ਅੰਬ ਦੇ ਵਿੱਚ ਉਹ ਪਾ ਕੇ ਦੁੱਧ ਪਾ ਕੇ ਐਂ ਹੀ ਬਣਦਾ।
ਘੈਂਟ ਆ ਦੁੱਧ। ਮੈਂ ਮੈਂ ਜਿਹੜੇ ਛਿਲਕੇ ਬਚੇ ਹਨ ਮੈਂ ਉਹ ਖਾ ਰਹੀ ਤੇ ਸਿਰ ਨੂੰ ਮੈਂ ਤੇਲ ਲਾਇਆ, ਮੈਂ ਕੱਪੜਿਆਂ ਲੱਗ ਜਾਂਦਾ ਸਰਾਣੇ ਨੂੰ।
ਬਸ ਕਰ।
ਹੂੰ, ਡੋਲੂ ਨੂੰ ਚੋੜ ਲੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੈਗਾ ਨੈਕਸਟ ਡੇ ਤੇ ਨੈਕਸਟ ਡੇ ਮਾਰਨਿੰਗ ਹੈ, ਦੁਪਹਿਰ ਆ, ਤੇ ਅਸੀਂ ਵਲੌਗ ਹੁਣ ਸ਼ੁਰੂ ਕਰਨ ਲੱਗੇ ਆ। ਤੇ ਹੁਣ ਅਸੀਂ ਬਣਾਇਆ ਮੈਂਗੋ ਸ਼ੇਕ। ਬੱਚੇ ਕਹਿੰਦੇ ਰੋਟੀ ਨਹੀਂ ਖਾਣੀ ਦੁਪਹਿਰ ਦੀ, ਅਸੀਂ ਮੈਂਗੋ ਸ਼ੇਕ ਪੀਣਾ, ਤੇ ਨਾਲ ਸਾਡਾ ਵੀ ਬਹਾਨਾ ਬਣ ਗਿਆ ਕਿ ਅਸੀਂ ਵੀ ਪੀਂਦੇ ਹਾਂ ਨਾਲ। ਹਾਏ ਮੇਰਾ ਟਰੇਆਂ ਚਲਾ ਰਹੀ ਹੁਣ ਮੇਰੇ ਤੇ ਨਾ ਕੈਮਰਾ ਯਾਰ ਲਾਓ, ਮੈਂ ਅੰਬ ਖਾਣਾ। ਕਿਵੇਂ ਬਣਿਆ ਦੱਸੋ, ਕਿਵੇਂ ਬਣਿਆ?
ਬਹੁਤ ਸਵਾਦ ਬਣਿਆ।
ਨੀਤ ਕਹਿੰਦਾ ਮੈਂ ਕੱਪੜੇ ਇਹੀ ਪਾਏ, ਦਿਖਾਓ ਨਾ। ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਤੂੰ ਕੱਪੜੇ ਨਹੀਂ ਲੈ ਕੇ ਆਇਆ। ਦਮਨ ਵਧੀਆ ਬਣਿਆ? ਦਮਨ ਦੀ ਹਾਲਤ ਦੇਖੋ, ਪਰਨੀਤ ਨੇ ਮਾਰਿਆ ਦਮਨ ਨੂੰ।
ਮੰਮਾ
ਨਹੀਂ ਯਾਰ, ਮੈਂ ਮੈਂ ਇਹਦੇ ਮਾਰਿਆ ਨਹੀਂ, ਪਹਿਲਾਂ ਇਹਨੇ ਮੇਰੇ ਮਾਰਿਆ, ਫਿਰ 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 ਮੈਂ ਇਹਦੇ ਮਾਰਿਆ।
ਹਾਂ ਹਾਂ,
ਇਹਨੇ ਮੇ- ਮੇਰੇ ਮਾਰਨ ਲੱਗੀ, ਮੈਂ ਅੱਗੋਂ ਐਂ ਕਰ ਰਿਹਾ, ਇਹਦੇ ਹੱਥ ਕੜਾ ਵੱਜਿਆ।
ਤੁਹਾਡਾ ਰੋਜ਼ ਦਾ ਹੀ ਇਹੀ ਕੰਮ ਹੈ ਦੋਨਾਂ ਜਾਣਿਆਂ ਦਾ, ਦੋਨਾਂ ਨੇ ਲੜਾਈ ਕਰਨੀ ਕਰਨੀ ਕਰਨੀ।
ਹੁਣ ਲਈ ਪੰਗੇ, ਹੁਣ ਲੈ।
ਮੈਨੂੰ ਨਾ ਬੁਲਾਈ ਅਕੜੇ ਇਹ ਤਾਰ ਦੇ ਆਪਣਾ।
ਇਹ ਕੜਾ ਨਹੀਂ ਤੇ ਮੇਰੇ ਵੀ ਬੜੇ ਜ਼ੋਰ ਦੀ ਵੱਜਿਆ ਸੀ ਉਦਣ।
ਇਹ ਜੇ ਪੰਗੇ ਲਓਗੇ ਵੱਜੇਗਾ।
ਹਾਂ ਬੱਜੇ ਓਡਾ ਆਪ ਨਹੀਂ ਜਿੱਡਾ ਤੂੰ ਕੜਾ ਪਾ ਰੱਖਿਆ ਹੈ।
ਨਾ ਕਰ।
ਦਮਨ ਦਾ ਹਾਲ ਦੇ, ਖੜੀ ਹੋ ਜਾ ਦੰਪੂ, ਖੜੀ ਹੋ ਜਾ।
ਦੰਪੂ ਦੰਪੂ, ਖੜੀ ਹੋ, ਖੜੀ ਹੋ।
ਇਹ ਭੈਣ ਭਰਾਵਾਂ ਦਾ ਪਿਆਰ ਹੈ ਕਿ ਲੜਾਈ ਹੈ?
ਚਲੋ ਮੂਵੀ ਦੇਖਦੇ ਹਾਂ।
ਮੂਵੀ ਦੇਖਣੀ ਹੈ। ਕਿਹੜੀ ਮੂਵੀ ਦੇਖਣੀ ਦੱਸੋ?
ਤਿਰਾਸੀ।
ਤਿਰਾਸੀ ਕੱਲਾ, ਅੱਗੇ ਕੁਛ ਨਹੀਂ? ਅੱਛਾ ਚੱਲ।
ਇਹ ਨਹੀਂ।
ਇਹ ਦਮਨ ਤੇਰੀ ਹਾਲਤ ਦੇ ਮੂੰਹ ਦੇ ਦਮਨ ਤੇਰਾ ਦਰਦ ਬਹੁਤ ਹੁੰਦੀ ਹੈ। ਹੌਲੀ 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 ਦਰਦ, ਹੱਡੀ ਤੇ ਵੱਜੀ ਹੈ ਨਾ, ਹੌਲੀ ਹੌਲੀ ਦਰਦ ਠੀਕ ਹੋਊਗੀ।
ਸੇਕ ਨਿਕਲ ਰਿਹਾ ਹੁਣ ਮੇਰੇ।
ਅੱਠ।
ਥੋੜੀ ਜਿਹੀ ਘੁੱਟ ਕੇ ਰੱਖਣਾ ਉਹਨੂੰ, ਏਸੀ ਨਾਲ ਜ਼ਿਆਦਾ ਦਰਦ ਹੋਣੀ ਫਿਰ। ਪਰਨੀਤ ਖੁਸ਼।
ਈ
ਮੂਵ ਲਾਵਾਂ?
ਮੋਏ ਮੋਏ ਹੋ ਗਿਆ।
ਮੂਵ ਲਾ ਦੇਣੀ ਆ।
ਦਮੂ ਮੋਏ, ਦਮੂ ਮੋਏ ਮੋਏ।
ਏਸੀ ਬੰਦ ਕਰਨਾ ਪੈਣਾ ਮੂਵ ਲਾਉਣ ਲੱਗਿਆ।
ਤੇਰਾ ਕਰ ਦੂੰ ਮੋਏ ਮੋਏ ਜੋ ਵੀ
ਇਹਦਾ ਇਹਦਾ ਕੜਾ ਲਾ ਇਹਦਾ ਪਹਿਲਾਂ। ਉਹ ਤਾਂ ਹੌਲਾ ਪਾ, ਬਾਹਲੀ ਜ਼ੋਰ ਦੀ ਵੱਜਦਾ।
ਤੇਰੀ ਜਿਸ ਦਿਨ ਬਾਂਹ ਤੇ ਵੱਜੇ ਨਾ, ਪਤਲੀ ਜਿਹੀ ਤੇਰੀ ਬਾਂਹ ਹੈ, ਐਡਾ ਤੂੰ ਕੜਾ ਪਾਇਆ ਹੈ।
ਲੈ, ਮੇਰੇ ਕੇ ਵੱਜੂਗਾ, ਮੇਰੇ ਆਪਦੇ ਕੜਾ ਹੱਥ।
ਤੈਨੂੰ ਆਊ ਸਵਾਦ ਤੈਨੂੰ ਦੇਖ। ਐਡਾ ਵੱਡਾ ਕੜਾ ਹੈ ਤੇਰਾ, ਬਾਂਹ ਤੇਰੀ ਪਤਲੀ ਜਿਹੀ।
ਕੋਈ
ਲਓ ਜੀ, ਸਾਡੀ ਮੂਵੀ ਹੋ ਗਈ ਖਤਮ। ਬੱਚਿਆਂ ਨੇ ਖੂਬ ਇੰਜੋਏ ਕੀਤੀ ਅੱਜ ਮੂਵੀ, ਹਨਾ?
ਕਿੰਨੇ ਲੋਕ।
ਆਪਣੇ ਹਨਾ।
ਉੱਨੀ ਸੌ ਤਿਰਾਸੀ ਚ।
ਹਮ, ਮਜ਼ਾ ਆਇਆ ਨਾ?
ਸਹੀ ਹੈ।
ਦਮਨ ਤਾਂ ਰੋਣ ਹੀ ਲੱਗ ਪਿਆ।
ਅਰੇ ਨੋ, ਰੋਜ਼ ਦੀ ਨੀਂਦ ਆ ਰਹੀ ਹੈ।
ਹੁਣ ਨਹੀਂ ਸੌਣਾ।